ਕਹਿਣਾ ਤੇ ਅੱਜ ਜਿਹੜੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਕੀ ਕਹਿਣਾ ਹੈ ਭਾਈ ਜੀ ਜੋ ਕੁਮਾਰ ਜੀ ਜਿਹੜੀ ਇਹ ਟ੍ਰਾਫਿਕ ਇਨਚਾਰਜ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਜੰਮੀ ਸ਼ਰੋਤ ਤੇ ਇਹ ਬਹੁਤ ਵਧੀਆ ਕੰਮ ਹੈ ਕਿਉਂਕਿ 6-6 ਮਹੀਨੇ ਨਹੀਂ ਦਿੱਕਲੇ ਤੇ ਦਿਨ ਰਾਤ ਲੱਗਿਆ ਰਹਿੰਦੀਆ ਉਹ ਸਕੂਲਾ ਕਾਜਾ ਦਾ ਜਾਣ ਵਾਲਾ ਰੋਡ ਹੈ ਉਹ ਛੋਟੇ-ਛੋਟੇ ਬੱਚੇ ਸਕੂਲਾ ਕਾਜਾ ਦੇ ਪਰੇਸ਼ਾਨ ਹੁੰਦੇ ਇੱਥੇ ਔਰ ਬੱਚੇ ਛੋਟੇ-ਛੋਟੇ ਹੁੰਦੇ ਆ ਕਈਆਂ ਬੱਚਿਆਂ ਦੇ ਵੀ ਐਕਸੀਡੈਂਟ ਹੋਣ ਦਾ ਜਾਮ ਕਰਕੇ ਕਿ ਇਹ एरिया ਗੱਡੀਆਂ ਦਿਨ ਰਾਤ ਉੱਥੇ ਲੱਗੀ ਰਹਿੰਦੀਆਂ ਔਰ ਪੁਲਿਸ ਪ੍ਰਸ਼ਾਸਨ ਨੇ ਜੋ ਵੀ ਕਾਰਵਾਈ ਕੀਤੀ ਆ ਬਹੁਤ ਵਧੀਆ ਕੀਤੀ ਆ ਔਰ ਖਾਸ ਕਰਕੇ ਧਿਆਨ ਦੇਣਾ ਚਾਹੀਦਾ ਸਕੂਲਾ ਕਾਲਜ ਵਾਲੇ ਏਰੀਏ ਦੇ ਵਿੱਚ ਜਿਹੜੇ ਜਾਮ ਦੀ ਸਮੱਸਿਆ ਏਰੀਆ ਉਹ ਹੋਣੀ ਚਾਹੀਦੀ ਆ ਔਰ ਜਾਮ ਨਹੀਂ ਲੱਗਣਾ ਚਾਹੀਦਾ ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਮਤਾਬਿਕ ਅੱਜ ਇੱਥੇ ਮਿਸ਼ਨ ਚੌਂਕ ਦੇ ਵਿੱਚ ਚਰਚ ਔਰ ਜਿਹੜਾ 11 ਸਕੂਲ ਦੇ ਬਾਹਰ ਜਿਹੜੀਆਂ ਵੀ ਨਜਾਇਜ਼ ਪਾਰਕਿੰਗ ਲੋਕਾਂ ਨੇ ਕੀਤੀ ਹੋਈ ਆ ਰੋਡ ਦੇ ਉੱਪਰ ਉਹਨਾਂ ਨੂੰ ਅੱਜ ਆਪਾਂ ਇੱਥੇ ਨੋ ਪਾਰਕਿੰਗ ਦੇ ਬੋਰਡ ਵੀ ਲਾਤੇ ਆ ਔਰ ਲੋਸਮੈਂਟ ਵੀ ਕਰ ਦਿੱਤੀ ਆ ਔਰ ਇਸ ਤੋਂ ਇਲਾਵਾ ਫੇਰ ਵੀ ਜੇ ਕੋਈ ਗੱਡੀ ਸਵੇਰ ਤੋਂ ਇੱਥੋਂ ਨਹੀਂ ਆਪਣੀ ਹਟਾਏਗਾ ਉਸਦੇ ਖਿਲਾਫ ਜਿਹੜੀ ਬੰਦੀ ਕਾਰਵਾਈ ਆ ਆਪਾਂ ਜ਼ਰੂਰ ਕਰਾਂਗੇ ਜੀ ਗੱਡੀ ਟੋ ਵੀ ਕਰਾਂਗੇ ਔਰ ਬੰਦਾ ਜੋ ਵੀ ਉਹਨਾਂ ਦਾ ਜੁਰਮਾਨਾ ਵਾਦ ਤੋਂ ਆ ਦੋਹੇ ਕਾ ਕਰਾਂਗੇ ਆਪਾਂ ਤੇ ਤੁਹਾਡੇ ਮਾਧਿਅਮ ਰਾਹੀਂ ਆਪਾਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਪੀ ਪੁਲਿਸ ਆਪਣੀ ਜਿਹੜੀ ਗੱਡੀ ਆ ਉਹ ਸਹੀ ਜਗ੍ਹਾ ਤੇ ਹੀ ਪਾਰਕ ਕੀਤੀ ਜਾਵੇ ਇਹੋ ਜੀ ਜਗ੍ਹਾ ਤੇ ਕਿਤੇ ਵੀ ਪਾਰਕ ਨਾ ਕੀਤੀ ਜਾਏ ਜਿੱਥੇ ਆਮ ਜਨਤਾ ਨੂੰ ਪਰੇਸ਼ਾਨੀ ਜਾਂ ਦਿੱਕਤ ਦਾ ਸਾਹਮਣਾ ਕਰਨਾ ਪਵੇ ਥੈਂਕ ਯੂ ਜੀ